ਤੁਹਾਡੇ ਹੋਰਾਂ ਗੱਲ ਧਿਆਨ ਗੱਲ ਕਰ ਸੁਣ ਲੈ।
ਜਥੇਬੰਦੀਆਂ ਦੀ ਇੰਨੀ ਉਹ ਸੀ ਕੰਮ ਕਰਨ
ਸਾਡੇ ਕਿੰਨੇ ਬੰਦੇ ਇਹ ਤੋਂ ਬਾਅਦ ਪੜ ਕੇ ਦਿਖਾਉਣ ਸਾਡੇ ਉਹ ਆਉਣ ਫੰਡ ਨੂੰ।
ਇਹ।
ਨਹੀਂ ਦਿੰਦੇ ਸੀ ਸਾਡੇ।
ਅਸੀਂ ਲਾਪੜੇ ਲਾਵਾਂਗੇ ਤੋਂ ਬਾਅਦ ਹੁਣ।
ਅੱਗੇ ਜਥੇਬੰਦੀਆਂ ਦੀ ਬਹੁਤ
ਜਿੰਦਾ ਲਾ ਕੇ ਅੱਜ ਤੱਕ ਬਹਿੰਦਾ ਇੱਥੇ ਤੂੰ ਉਹਦੇ ਪਿੰਡ ਕਿਉਂ
ਲੋਕਾਂ ਨੂੰ ਹੈਰਾਨ ਕਰੀ ਜਾਂਦੇ ਹੋ ਤੁਸੀਂ।
ਫਿਰ ਅੱਜ ਵੀ ਸਮਝੋ।
ਹੁਣ ਤਾਂ 10 ਮਿੰਟ ਦਾ ਹੀ ਕੰਮ ਆ ਬਸ।
10 ਮਿੰਟ ਦੀ ਗੱਲ ਨਹੀਂ ਹੈਗੀ ਜੀ। ਮੈਂ ਬੋਲਦਾ ਆ ਲੈਬ 10:30 ਦਾ ਟਾਈਮ ਸੀ ਵੀ 10:30 ਵਜੇ ਤੱਕ ਕਾਗਜ਼ ਭਰਨੇ ਨੇ। ਤੁਸੀਂ 10:30 ਵਜੇ ਨੂੰ ਕਿਉਂ ਨਾ ਆਏ?
ਸਾਨੂੰ ਬਾਈ ਹੁਣ ਦੱਸਿਆ ਨਹੀਂ ਗਿਆ।
ਤੁਹਾਡਾ ਮੈਂਬਰ ਜਿਹੜਾ ਉਹਨੂੰ ਫੜੋ ਵੀ ਜਿਹੜਾ ਤੁਹਾਡਾ ਪਹਿਲਾਂ ਪੁਰਾਣਾ
ਕਿਹੜੇ ਮੈਂਬਰ ਨੂੰ ਫੜੀਏ ਜੀ? ਜਿਹੜਾ ਮੈਂਬਰ ਭੰਗ ਕਰਤਾ ਉਹ ਕਾਹਦਾ ਰਹਿ ਗਿਆ? ਜਦੋਂ ਕਮੇਟੀ ਭੰਗ ਹੋ ਗਈ ਬਾਈ, ਮੈਂਬਰ ਕਾਹਦਾ ਰਹਿ ਗਿਆ? ਫਿਰ ਆਪਾਂ
ਨਾ ਤੁਹਾਨੂੰ ਆਪਣੇ ਮੋਬਾਈਲ ਤੇ ਨਾ ਪਾਇਆ ਹੋਇਆ ਸੀ
ਦੇਖ ਲੈ, ਲਿਖਿਆ ਹੋਇਆ ਦੇਖ
ਚੋਣ ਕਾਹਦੀ ਕਰਾਉਣੇ ਸੀ?
ਆਪਣੇ ਮੋਬਾਈਲ
ਗੱਲ ਤਾਂ ਇਹ ਹੈ ਨਾ,
ਇੱਕ ਮਿੰਟ, ਜਲਾਸ ਇਹਨਾਂ ਨੇ ਬੁਲਾਇਆ
ਜਲਾਸ ਦਾ ਨਹੀਂ ਮੈਨੂੰ ਪਤਾ, ਸਾਡੇ
ਚਾਹੇ ਸਾਡੇ ਕੋਲ ਜਗ੍ਹਾ ਨਹੀਂ
ਬੁਲਾਇਆ ਇਹਨਾਂ ਨੇ
ਤਾਂ
ਬੁਲਾਇਆ, ਤੁਸੀਂ ਉਹਦੇ ਦੇ ਰੌਲਾ ਪਾਓ, ਤੁਸੀਂ ਛੱਡ ਕੇ ਕਿਉਂ ਗਏ?
ਦੱਸਿਆ ਜਲਾਸ ਬੁਲਾ ਕੇ। ਉਦੋਂ ਦੀ ਪਾਈ ਜਾਂਦੇ ਬਾਈ, ਉਦੋਂ ਦੀ ਪਾਈ ਜਾਂਦੇ ਆ
ਤੁਸੀਂ ਛੱਡ ਕੇ ਕਿਉਂ ਗਏ?
ਸਾਡੇ ਦਾ ਰਾਤ ਨਾਲ ਬੋਲਿਆ ਸਪੀਕਰ ਵਾਲਾ, ਸਾਡੇ ਪਿੰਡ 'ਚ ਬੋਲ ਕੇ ਗਿਆ ਤੁਹਾਡੇ ਪਿੰਡ ਦਾ ਮਸਲਾ ਹੈ।
ਗੱਲ ਹੋਰ ਆ, ਤੜਕੇ ਅੰਨਾ ਰਾਤ ਬਹਿੰਦੇ ਆ ਗੇਟ ਮੂਹਰੇ, ਨਹੀਂ ਤੜਕੇ ਬਹਿੰਦੇ ਆ ਗੇਟ ਮੂਹਰੇ, ਅੱਧੀਆਂ ਵੋਟਾਂ ਪੈ ਗਈਆਂ, ਅੱਧੀਆਂ ਰਹਿ ਗਈਆਂ।
ਬਾਈ।
ਤੁਹਾਡੀਆਂ ਆਪਸੀ ਜਿਹੜੀਆਂ ਭਾਈਚਾਰਕ ਤੌਰ ਤੇ ਗੱਲਾਂ ਨੇ, ਉਹ ਤੁਸੀਂ ਆ ਕੇ ਸਾਡੇ ਮੂਹਰੇ ਸੋਰੇ ਸਿੱਟਤੀਆਂ ਸਾਡੇ ਤੇ।
ਤੂੰ ਤਾਂ ਸਾਡੇ ਜੱਟਾਂ ਦੇ ਜੱਟ ਬੇਰੀ ਬਣ ਗਏ।
ਬਾਈ ਜੀ, ਹੁਣ ਤਾਂ 10 ਮਿੰਟ ਦੀ ਗੱਲ ਆ,
ਤੁਸੀਂ ਆਪਦਾ ਮਸਲਾ ਹੱਲ ਉੱਥੇ ਕਰੋ ਆਪਦਾ ਜਾ ਕੇ, ਸਾਡਾ ਕਿਉਂ ਸਾਨੂੰ ਕਿਉਂ ਹੈਰਾਨ ਕਰਦੇ ਹੋ ਤੁਸੀਂ?
ਉੱਥੇ ਜਾ ਕੇ ਮੁਲਾਜ਼ਮ ਦੇ ਕੋਲ ਬੈਠੋ।
ਤੁਹਾਡੀਆਂ ਵੋਟਾਂ ਵੀ ਨਹੀਂ ਪੈਂਦੀਆਂ, ਨਹੀਂ
ਤੁਹਾਡੇ ਨਾਲ ਹੀ ਸਹਿਮਤ ਆ,
ਸਹਿਮਤ ਨਹੀਂ, ਤੁਸੀਂ 10:30 ਵਜੇ ਦੇ ਉਰੇ ਆਉਣਾ ਸੀ ਜੋ ਟਾਈਮ ਹੈ, ਮੋਬਾਈਲ ਤੇ
ਤੁਹਾਡੀਆਂ ਉਰੇ ਵੋਟਾਂ ਵੀ ਨਹੀਂ ਪੈਂਦੀਆਂ।
ਗੱਲ ਤਾਂ ਇਹ ਹੈ ਨਾ
ਪਾਇਆ ਹੋਇਆ ਹੈ।
ਵੀਰੇ ਸਾਨੂੰ ਦੱਸਿਆ ਨਹੀਂ।
ਯਾਰ, ਬਸ ਕਹੇ ਛੋਟੇ ਭਾਈ ਤੈਨੂੰ ਦੱਸਿਆ ਨਹੀਂ, ਹੁਣ ਅਸੀਂ ਤੁਹਾਡੇ ਘਰ ਅਸੀਂ
ਫਿਰ ਹੁਣ ਤੁਹਾਡੇ ਘਰੇ ਅਸੀਂ ਕਿੱਥੋਂ ਤੁਰੇ ਫਿਰੀਏ? ਤੁਸੀਂ ਆਪਦਾ ਮਸਲਾ ਹੱਲ ਆਪ ਕਰੋ, ਤੁਸੀਂ ਉੱਥੇ ਬਹਿ ਕੇ ਕਰੋ ਆਪਦਾ,
ਤੁਸੀਂ ਤਾਂ ਨਹੀਂ ਕਹਿਣਾ,
ਨਹੀਂ
ਉਰੇ ਕਿਉਂ ਆਏ ਹੋ?
ਪ੍ਰਸ਼ਾਸਨ ਨੇ ਦੱਸਣਾ ਸੀਗਾ।
ਬਾਕੀ ਤੁਹਾਡੀਆਂ
ਫਿਰ ਪ੍ਰਸ਼ਾਸਨ ਨਾਲ ਗੱਲ ਕਰ ਲਓ, ਸਾਡੇ ਲੋਕਾਂ ਨੂੰ ਕਿਉਂ
ਤੁਸੀਂ ਡੀਸੀ ਦੇ ਬਾਹਰ ਗਏ ਹੋ,
ਵੋਟਾਂ ਵੀ ਨਹੀਂ ਪੈਂਦੀਆਂ ਉਰੇ।
ਪ੍ਰਸ਼ਾਸਨ ਨਾਲ ਵੀ ਗੱਲ ਚੱਲਦੀ ਆ,
ਹੈਰਾਨ ਕਰਦੇ ਹੋ ਤੁਸੀਂ? ਪ੍ਰਸ਼ਾਸਨ ਨਾਲ ਗੱਲ ਕਰੋ ਜਾ ਕੇ
ਤੁਸੀਂ ਪ੍ਰਸ਼ਾਸਨ ਨਾਲ ਗੱਲ ਕਰ ਲਓ ਯਾਰ, ਸਾਡੀਆਂ
ਨਹੀਂ ਤੁਹਾਡੀਆਂ
ਵੋਟ ਪਾ ਲੈਣ ਦਿਓ ਲੋਕਾਂ
ਪਾ ਦਿੰਦੇ, ਪਾ ਦੇ ਬਾਈ,
ਯਾਰ ਤੁਹਾਡੀਆਂ ਉਰੇ ਵੋਟਾਂ ਪੈਂਦੀਆਂ ਹੁਣ, ਫਿਰ
ਵੋਟਾਂ ਪੈਣ
ਤੁਸੀਂ ਸਾਨੂੰ ਆਪ ਨਾ ਜਾਣ ਕੇ
ਤੁਸੀਂ ਰੌਲਾ ਪਾਵੋ, ਤੁਹਾਡੀਆਂ ਉਰੇ ਵੋਟਾਂ ਨਹੀਂ ਹੈਗੀਆਂ।
ਹਾਂ, ਇਹਦਾ ਤੁਸੀਂ ਜਾਣ ਕੇ
ਗੁੰਮਰਾਹ ਕਰ ਰਹੇ ਹੋ।
ਤੁਸੀਂ
ਫੁੱਦੂ ਬਣਾ ਰਹੇ ਹੋ ਸਾਨੂੰ।
ਜਥੇਬੰਦੀਆਂ ਦੀ ਨਾ ਅੱਜ ਇੰਨੀ ਉਹ ਹੁੰਦੀ ਸੀ ਚੜਾਈ,
ਆ ਛੋਟੇ ਵਾਲਿਆਂ ਨੂੰ ਐ ਕਰੀ, ਆ ਛੋਟੇ ਹੋਰਾਂ ਗੱਲ ਧਿਆਨ ਗੱਲ ਕਰ ਸੁਣ ਲੈ। ਆ ਜਿਹੜੀ ਗਰਾਹਾਂ ਵਾਲੀ ਵਾਲਾ ਸਾਡੇ ਕਿੰਨੇ ਬੰਦੇ ਸੀ, ਇਹ ਤੋਂ ਬਾਅਦ ਪੜ ਕੇ ਦਿਖਾਉਣ ਸਾਡੇ ਉਹ ਆਉਣ ਫੰਡ
ਜਥੇਬੰਦੀਆਂ ਦੀ ਇੰਨੀ ਉਹ ਸੀ ਜਿਹੜੇ ਆ ਗਲਤ ਕੰਮ ਕਰਨ ਲੱਗ ਗਈਆਂ ਨਾ ਜਥੇਬੰਦੀਆਂ, ਤਾਂਹੀਓ ਡਾਊਨ ਪੈ ਗਈਆਂ ਇਹ।
ਤੁਹਾਡੀ ਪਾਰਟੀ ਠੈਨੀ ਨਹੀਂ ਦਿੰਦੇ ਸੀ ਸਾਡੇ ਤੋਂ
ਨੂੰ। ਅਸੀਂ
ਬਾਈ
ਬਾਹਰ
ਲਾਪੜੇ ਲਾਵਾਂਗੇ ਤੋਂ ਬਾਅਦ ਹੁਣ।
ਆਪਾਂ ਨੂੰ।
ਅੱਗੇ ਜਥੇਬੰਦੀਆਂ
ਪੈਸਾ ਢਾਲ
ਐ ਥੋੜੇ ਹੁੰਦੀ ਆ ਗੱਲ ਯਾਰ।
ਦੀ ਬਹੁਤ ਲੋਕ ਇੱਜ਼ਤ ਕਰਦੇ ਤੇ, ਪਰ ਤੁਸੀਂ ਗਲਤ
ਤੁਹਾਡੇ ਭਰਾ ਹੀ ਆ ਬਾਈ।
ਭਾਈ ਨਹੀਂ ਗੱਲ ਇਹ ਤੁਸੀਂ
ਚੱਲਣ ਲੱਗ ਗਏ,
500 ਰੁਪਿਆ
ਤੂੰ ਉੱਤੇ ਛੱਡ ਕੇ ਨਹੀਂ
ਗਲਤ ਚੱਲਣ ਲੱਗ ਗਏ ਤੁਹਾਡੇ ਨਾਲ,
ਵੋਟਾਂ ਸਾਡੇ ਉੱਥੇ
ਜਾਂਦਾ, ਤੂੰ ਉੱਤੇ
ਤੁਹਾਡੇ ਤਾਂਹੀਓ ਲੋਕ
ਪੈਂਦੀਆਂ ਨੇ ਪਿੰਡੀ 'ਚ,
ਛੱਡ ਕੇ
ਖਿਲਾਫ ਹੋ ਗਏ।
ਅਤਰ ਸਿੰਘ ਵਾਲੇ ਵੋਟਾਂ ਪੈਂਦੀਆਂ ਨੇ, ਅਤਰ ਸਿੰਘ ਵਾਲੇ ਵੋਟਾਂ ਪੈਂਦੀਆਂ ਨੇ, ਉੱਥੇ ਦੀ ਰੋਕੋ।
ਨਹੀਂ ਜਾਂਦਾ, ਤੂੰ ਉੱਥੇ ਬਹਿੰਦਾ ਉੱਤੇ, ਤੇਰਾ ਮਤਲਬ ਨਹੀਂ ਸੀ, ਤੇਰੇ ਨਾਲ ਅਸੀਂ ਬਹਿੰਦੇ ਤੇ
ਤੁਹਾਡੀਆਂ ਵੋਟ ਪੈਂਦੀਆਂ ਨੇ, ਪੈਂਦੀਆਂ ਵੋਟਾਂ ਅੰਦਰ ਆਉਂਦੇ ਨੇ,
ਇਹਨਾਂ ਦੀਆਂ ਆਪਸੀ ਖੋਜ
ਐ ਥੋੜੀ ਗੱਲ ਹੁੰਦੀ ਆ ਯਾਰ,
ਤੁਸੀਂ ਆ ਕੇ ਇਹਨਾਂ ਨੂੰ ਹੈਰਾਨ ਕਰੀ ਜਾਂਦੇ ਹੋ।
ਆਪਸ ਵਿੱਚ ਜਿਹੜੇ ਘਰੇਲੂ ਝਗੜੇ ਨੇ ਨਾ, ਉਹ ਇਹਨਾਂ ਨੇ ਆ ਕੇ ਉਰੇ ਕੱਢੇ ਨੇ।
ਬਸ ਠਾਨੀ ਨਾ ਦੇ ਇਹਨਾਂ ਨੂੰ 5-500 ਦੇਣਾ, ਪੰਜੀ ਨਾ ਦਿਓ ਕਹਾਂ ਯਾਰ।
ਉਹ ਝੰਡੇ ਚੱਕ ਲਏ ਤੁਸੀਂ ਆ ਕੇ ਨਾ, ਤੁਹਾਡੇ ਗਲਤੀਆਂ ਤੁਹਾਡੀਆਂ ਨੇ।
ਐ ਥੋੜੀ ਹੁੰਦਾ ਯਾਰ। ਤੂੰ ਰੋਜ਼ ਤਾਂ ਉਰੇ ਰਹਿਣਾ, ਤੂੰ ਰੋਜ਼ ਤਾਂ ਰਹਿਣਾ ਇੱਥੇ,
ਯਾਰ ਤੁਹਾਨੂੰ ਬਾਈ ਮੈਂ ਘਰੇ ਜਾ ਕੇ ਦੱਸ ਗਿਆ ਵਾਂ,
ਇੱਕ ਮਿੰਟ,
ਐ ਥੋੜੀ ਹੁੰਦਾ ਯਾਰ।
ਹੁਣ ਤੁਹਾਡੇ ਘਰੇ ਮੈਂ ਕਿੱਥੋਂ ਵਗ ਜਾ? ਸਾਡੇ ਪਿੰਡ 'ਚ ਅਨਾਉਂਸਮੈਂਟ ਹੋਈ ਐ,
ਬਾਈ, ਉਹ ਭਰਾ ਇੱਕ ਮਿੰਟ ਗੱਲ ਤਾਂ ਸੁਣ ਲੈ। ਜੇ 10:30 ਵਜੇ ਗੇਟ ਬੰਦ ਸੀ, ਫਿਰ ਅਸੀਂ ਅੰਦਰ ਕਿਵੇਂ ਆ ਗਏ?
ਗਿਆ ਉਹ ਖੋਲਤਾ, ਦੁਬਾਰੇ ਖੋਲਿਆ 11 ਵਜੇ ਗੇਟ,
ਤੁਸੀਂ
ਕੌਣ ਕਹਿੰਦਾ ਦੁਬਾਰੇ ਖੋਲਿਆ?
ਦੁਬਾਰੇ ਖੋਲਿਆ ਗੇਟ 11
ਐ ਥੋੜੀ
ਤੁਹਾਨੂੰ ਸਾਰਾ ਪਤਾ ਹੈ
ਕੋਈ ਨਹੀਂ ਖੋਲਿਆ।
ਤੁਹਾਨੂੰ ਸਾਰਾ ਪਤਾ
ਉਹ ਜਾਣ ਕੇ ਹੈਰਾਨ ਕਰਦੇ ਹੋ ਯਾਰ।
ਤੇ ਜਾਣ ਕੇ ਤੁਸੀਂ ਲੋਕਾਂ ਨੂੰ, ਪਬਲਿਕ ਨੂੰ ਹੈਰਾਨ ਕਰਦੇ ਹੋ।
ਇਹਦਾ ਬਾਈ, ਤੁਸੀਂ ਜਾਣ ਬੁੱਝ ਕੇ ਲੱਕੀ ਬਣਾ ਕਰਦੇ।
ਤੁਸੀਂ ਜਾ ਕੇ ਨਾ ਇੱਧਰ ਦੇਖੋ ਬਾਈਪਾਸ ਤੇ ਬੁੜੀਆਂ ਉੱਤਰ ਉੱਤਰ ਕੇ, ਜਿਹਦੀ ਕੋਈ ਵੋਟ ਨਹੀਂ ਕੁਛ ਨਹੀਂ, ਬੁੜੀਆਂ ਇੱਧਰੋਂ ਬਾਈਪਾਸ ਤੋਂ ਬੱਸ ਇੱਧਰ ਧਨੌਲੇ ਦਾ ਆਉਂਦੀ ਨਹੀਂ, ਲੋਕਾਂ ਦੇ ਜਵਾਕ ਖੜੇ ਹੋਏ ਨੇ ਹੱਥਾਂ ਵਿੱਚ, ਜਾ ਕੇ ਦੇਖੋ ਕਿੰਨਾ ਬੁਰਾ ਹਾਲ ਹੈ ਲੋਕਾਂ ਨੂੰ।
ਤੁਰ ਕੇ ਆਉਂਦੇ ਨੇ।
ਤੁਸੀਂ ਕੀਤਾ ਇਹ ਬੱਸ ਤਾਂ ਨਹੀਂ ਲੰਘਦੀ, ਬੱਸ ਕਦੋਂ ਲੰਘਦੀ ਆ ਦੱਸ ਤੂੰ ਮੈਨੂੰ।
ਇਹਦੇ ਵਿੱਚ ਤਾਂ ਉਹ ਕਰਦੇ ਯਾਰ।
ਓਏ ਬਾਈ ਪਾਸ ਨਹੀਂ ਲਾ ਬੱਚਿਆਂ ਨੂੰ ਉਵੇਂ ਜਿਵੇਂ ਬੁੜੀਆਂ ਤੁਰ ਕੇ ਆ ਪਿੰਡਾਂ 'ਚ ਆ ਜਾਂਦੀਆਂ ਨੇ ਸਾਡੇ ਧਨੌਲੇ ਦੀਆਂ। ਇਹ ਕੋਈ ਤੁਹਾਡੀ ਸਿਆਣਪ ਨਹੀਂ ਹੈਗੀ, ਇਹ ਤਾਂ ਤੁਹਾਡੇ ਬਸ ਇੱਕ ਆਪਦੀਆਂ ਤੁਹਾਡੀ ਘਰੇਲੂ ਗੱਲਾਂ ਨੇ, ਤੁਸੀਂ ਉਹ ਉੱਥੇ ਜਾ ਕੇ ਕਰੋ ਆਪਦੀਆਂ।
ਇਹ ਕੋਈ ਸਿਆਣਪ ਨਹੀਂ ਹੈਗੀ ਕਹਿੰਦੀ ਤੇਰੀ। ਇਹ ਤੁਹਾਡਾ ਕੋਈ ਆਪਦਾ ਮਸਲਾ ਤੁਸੀਂ ਆਪ ਹੱਲ ਕਰੋ।
ਕਾਹਨੂੰ ਬਹੁਤ ਗਲਤ ਨਾ ਬੋਲੋ ਸਪੀਕ ਤੋਂ।